ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀ ਸਿੱਟਣੇ ਤੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਕੱਲ ਮਿੱਤਰੋ ਵਲੌਗ ਨਹੀਂ ਬਣਿਆਗਾ ਤੇ ਆਪਣੇ ਕੋਲ ਬਾਈ ਆਏ ਸੀਗੇ ਹਰਬੰਸਪੁਰੇ ਤੋਂ, ਇੱਕ ਬਾਈ ਲਾਡੀ ਤੇ ਇੱਕ ਬਾਈ ਅਰਸ਼ੀ ਤੇ ਤਿੰਨ ਬਾਈ ਹੋਰ ਆਏ ਸੀ, ਉਹਨਾਂ ਦਾ ਨਾਂ ਨਹੀਂ ਪਤਾ ਆਪਾਂ ਨੂੰ, ਤੇ ਮਿਲਣ ਆਏ ਸੀਗੇ। ਤੇ ਇੱਕ ਨਾਲ ਯਾਰ ਕੱਲ ਮੌਸਮ ਬੜਾ ਖਰਾਬ ਸੀਗਾ, ਮੀਂਹ ਬਹੁਤ ਪਿਆ ਕੱਲ, ਧੁੱਪ ਤਾਂ ਨਿਕਲੀ ਨਹੀਂ, ਬੱਦਲ ਹੀ ਬੱਦਲ ਰਹੇ ਹਨਾ। ਤੇ ਇੱਕ ਬਾਈ ਆਇਆ ਸੀ ਤੇ ਆਪਣਾ ਟਾਈਮ ਨਹੀਂ ਲੱਗਾ ਵਲੌਗ ਸ਼ੁਰੂ ਕਰਨ ਦਾ। ਤੇ ਰਾਤ ਛਤਰੀਆਂ ਵੀ ਆਪਾਂ ਸਾਰੀਆਂ ਲਾਤੀਆਂ ਸੀਗੀਆਂ, ਹਨੇਰੀ ਸੀਗੀ ਰਾਤ ਵਾਹਵਾ। ਆਹ ਵੇਖੋ ਜਾਲ ਦਾ ਕੱਪੜੇ ਦਾ ਕੀ ਹਾਲ ਕੀਤਾ ਪਿਆ ਹਨੇਰੀ ਨੇ। ਆਹ ਰਹਿ ਗਈ ਸੀ ਛਤਰੀ ਤੇ ਮੈਂ ਨਿੱਕੀ ਹੈ, ਚੱਲ ਇਹ ਲੈ ਵੀ ਉਵੇਂ ਹੀ ਜਾਂਦੀ, ਕਸੀ ਕੁਸੀ ਵੀ ਨਹੀਂ ਗਈ। ਲੈ ਇਹ ਨਿੱਕੀ ਐ, ਇਹਨੂੰ ਤਾਂ ਚੱਲ ਕੀ ਕਰਨਾ, ਉਹ ਵੱਡੀਆਂ ਸੀਗੀਆਂ, ਇਹ ਚੱਕ ਕੇ ਉਹ ਮਾਰਨੀਆਂ ਸੀ ਗਲੀ 'ਚ ਇਹਨਾਂ ਨੇ, ਹਨੇਰੀ ਨੇ। ਫਿਰ ਤਾਂ ਹੀ ਆਪਾਂ ਵੱਡੀਆਂ ਛਤਰੀਆਂ ਲਾਤੀਆਂ ਤੇ ਨਿੱਕੀ ਆਪਾਂ ਲੱਗੀ ਰਹਿਣ ਤੀ। ਤੇ ਕਬੂਤਰ ਕਾਤਰ ਵੇਖ ਗਏ ਸੈੱਟ ਆ, ਕਬੂਤਰ ਜਮਾਂ ਸੈੱਟ ਆ ਜੀ। ਕਬੂਤਰੀਆਂ ਵੇਖ ਲਗੇ, ਕਬੂਤਰੀਆਂ ਜਮਾਂ ਓਕੇ ਰਿਪੋਰਟ ਆ। ਇਹ ਵੀ ਕਬੂਤਰੀਆਂ ਜਮਾਂ ਓਕੇ ਰਿਪੋਰਟ ਆ। ਅੱਜ ਤਾਂ ਯਾਰ ਧੁੱਪ ਵਾਹਵਾ ਨਿਕਲ ਆਈ ਆ, ਕੱਲ੍ਹ ਤਾਂ ਯਾਰ ਤਰਸ ਗਏ ਸੀ ਧੁੱਪ ਵੇਖਣ ਨੂੰ ਵੀ। ਅੱਜ ਧੁੰਦ ਹੀ ਵਾਹਵਾ ਸੀਗੀ ਕਿਉਂਕਿ ਕੱਲ੍ਹ ਮੀਂਹ ਪਿਆ ਨਾ, ਧੁੰਦ ਕਾਫੀ ਸੀ ਤੜਕੇ। ਤੇ ਪੱਠੇ ਪੁੱਠੇ ਲੈ ਆਂਦੇ ਆਪਾਂ ਤੇ ਬੱਚੇ ਵੇਖੋ ਠੰਡ ਦੇ ਮਾਰੇ ਕੁੰਗੜੇ ਬੈਠੇ। ਅੱਜ ਆਪਾਂ ਇੱਕ ਜੋੜੀ ਪੱਟ ਹੀ ਦੇਣੀ ਆ। ਉਹ ਕਬੂਤਰੀ ਨੇ ਆਂਡੇ ਨਹੀਂ ਰੱਖਿਆ ਕਬੂਤਰੀ ਨੇ, ਇਹਦੀ ਡੀਵਾਰਮਿੰਗ ਕਰਾਂਗੇ ਥੋੜ੍ਹੀ ਜਿਹੀ। ਜੇ ਕਿਸੇ ਭਰਾ ਨੂੰ ਪਤਾ ਹੋਵੇ ਤਾਂ ਆਪਾਂ ਨੂੰ ਦੱਸੋ ਜੇ, ਹਰ ਇੱਕ ਭਰਾ ਆਪਦੀ ਆਪਦੀ ਜਾਣਕਾਰੀ ਦਿਓ ਜੇ ਕਮੈਂਟ ਕਰ ਕਮੈਂਟਾਂ 'ਚ। ਕਬੂਤਰੀ ਦੇ ਆਂਡੇ ਨਹੀਂ ਰੱਖੇ ਤੇ ਕੀ ਕਾਰਨ ਬਣ ਸਕਦਾ ਤੇ ਕੀ ਦਈਏ ਇਹਨੂੰ ਹਨਾ। ਹਰ ਇੱਕ ਆਹ ਕਬੂਤਰੀ ਆ, ਆਹ ਰਹੀ, ਊਂ ਬੈਠੀ ਰਹਿੰਦੀ ਸੇਵਾ ਮਲਕੀ ਜਾਂਦੀ ਕਬੂਤਰੀ। ਹੁਣ ਇੱਥੋਂ ਉੱਠ ਕੇ ਗਈ ਆ ਵੇਖ ਲਓ ਇਹ, ਤੇ ਆਂਡੇ ਨਹੀਂ ਰੱਖੇ ਇਹਨੇ ਯਾਰ। ਤੇ ਕਾਰਨ ਦੱਸੋ ਇਹ ਕੀ ਬਣ ਰਿਹਾ ਹਨਾ, ਤੇ ਨਾਲੇ ਕਮੈਂਟਾਂ 'ਚ ਦੱਸੋ ਕੀ ਡੀਵਾਰਮਿੰਗ ਕਰੀਏ, ਕਿ ਆਪਾਂ ਤਾਂ ਆਪਦੀ ਕਰਾਂਗੇ, ਕਮੈਂਟਾਂ 'ਚ ਬਾਈ ਵੀ ਦੱਸ ਦੇਣ ਹਨਾ, ਜਿਵੇਂ ਜਿਵੇਂ ਪਤਾ ਸਾਰੇ ਦੱਸ ਦੇਣ ਕੀ ਡੀਵਾਰਮਿੰਗ ਕਰੀਏ ਇਹਨਾਂ ਦੀ। ਬਾਕੀ ਤਾਂ ਅੰਡੇ ਪੱਕੇ ਵੀ ਆ ਲਗਭਗ, ਅਜੇ ਹੱਥ ਲਾ ਕੇ ਵੇਖੇ ਨੀ ਗੇ, ਤੇ ਕੋਈ ਨਹੀਂ ਵੇਖ ਲਾਂਗੇ, ਦੋ ਦਿਨ ਹੋਰ ਪਏ ਰਹਿਣਗੇ।
ਮਿੱਤਰੋ, ਕਬੂਤਰਾਂ ਨੂੰ ਪਾਤਾ ਆਪਾਂ ਦਾਣਾ ਪਾਣੀ ਤੇ ਸਾਰੇ ਕਬੂਤਰ ਚੁਗੀ ਜਾਂਦੇ ਆ। ਤੇ ਅੱਜ ਆਪਾਂ ਕਬੂਤਰਾਂ ਕੋਲ ਤਾਂ ਆਏ ਘੱਟ ਹੀ। ਜਿਹੜਾ ਆਪਣੇ ਨਾਲ ਇੱਕ ਬਾਈ ਹੁੰਦਾ ਪੱਗ ਵਾਲਾ, ਤੇ ਉਹਨਾਂ ਨੇ ਅਖੰਡ ਪਾਠ ਖਲਾਇਆ, ਅੱਜ ਖਲਾਇਆ ਤੇ ਪਰਸੋਂ ਭੋਗ ਪੈਣਾ। ਤੇ ਕਿਉਂਕਿ ਆਪਣਾ ਸਾਰਾ ਦਿਨ ਉਧਰ ਹੀ ਲੰਘ ਗਿਆ ਅੱਜ। ਤੇ ਹੁਣ ਫੇਰ ਮੈਂ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ ਹੀ ਆਇਆ ਸੀਗਾ, ਤੇ ਕਬੂਤਰਾਂ ਨੂੰ ਦਾਣਾ ਪਾਣੀ ਡੈਡੀ ਨੇ ਪਾਤਾ ਸੀਗਾ, ਤੇ ਹੁਣ ਫੇਰ ਉਹਨਾਂ ਘਰੇ ਜਾਣਾ, ਤੇ ਤਿੰਨ ਦਿਨ ਉਧਰ ਹੀ ਆਪਾਂ। ਲਓ ਜੀ, ਇੱਕ ਕੰਮ ਹੋਰ ਹੋ ਗਿਆ। ਕਬੂਤਰਾਂ ਦਾ ਖੁੱਡਾ ਆਹ ਵਾਲਾ ਬਾਹਰ ਰਹਿ ਗਿਆ ਖੁੱਲਾ, ਤੇ ਕਬੂਤਰ ਇੱਧਰ ਆਏ ਫਿਰਦੇ ਆ ਤੇ ਕਬੂਤਰੀਆਂ ਪਰਲੇ ਪਾਸੇ ਜਾ ਵੜੀਆਂ ਵੱਡੀਆਂ। ਕਿਹੜੇ ਕਿਹੜੇ ਆ ਗਏ? ਇੱਕ ਤਾਂ ਆ ਬੈਠਾ, ਚੱਲ ਬਈ ਤੂੰ ਵੀ। ਇੱਕ ਆ ਬੈਠਾ। ਇਹ ਡੈਡੀ ਨੇ ਦਾਣਾ ਪਾਣੀ ਪਾਇਆ ਤੇ ਇੱਟ ਲਾਉਣੀ ਭੁੱਲ ਗਿਆ ਉਥੋਂ। ਦੋ, ਇੱਕ ਡੱਬਾ, ਤਿੰਨ। ਹੋਰ ਇੱਧਰ ਕਿਹੜਾ? ਇੱਕ ਆ ਬੈਠਾ ਕਾਲਸਰਾਈ, ਚਾਰ। ਇੱਕ ਆ ਬੈਠਾ ਕਬੂਤਰ, ਪੰਜ। ਪੰਜ ਹੀ ਆ ਮਿੱਤਰੋ ਇੱਧਰ ਕਬੂਤਰ ਆ। ਤੇ ਕਬੂਤਰੀਆਂ ਵੀ ਨੇ ਹੁਣ ਪਰਲੇ ਪਾਸੇ ਕਿੰਨੀਆਂ ਗਈਆਂ। ਕਬੂਤਰੀਆਂ ਮੈਨੂੰ ਵਾਹਵਾ ਲੱਗਦੀਆਂ ਯਾਰ। ਕਬੂਤਰ ਇੱਕ ਤਾਂ ਆ ਬੈਠੀ, ਫੋਨ ਡਗਾਤਾ ਸੀਗਾ। ਰੱਤੀ ਜੀ ਇੱਕ। ਕੰਮ ਗਲਤ ਹੋ ਗਿਆ ਯਾਰ। ਆਹ ਕਬੂਤਰ, ਇੱਕ ਆ ਬੈਠੀ ਜੀ, ਦੋ, ਇੱਕ ਆ ਬੈਠੀ, ਤਿੰਨ, ਇੱਕ ਆ ਬੈਠੀ, ਚਾਰ, ਚਾਰ। ਹੋਰ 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 ਕਿਹੜੀ ਕਬੂਤਰੀ ਇੱਧਰ ਜੀ? ਦੱਸੋ, ਬੋਲੋ ਬੋਲੋ ਬੋਲੋ। ਇੱਕ ਆ ਬੈਠੀ, ਪੰਜ, ਇੱਕ ਆ ਰਹੀ, ਛੇ, ਇੱਕ ਆ ਬੈਠੀ ਹੋਰ, ਸੱਤ। ਲਗਭਗ ਸੱਤ ਕਬੂਤਰ। ਉਹ ਲੈ ਫੇਰ ਆ ਗਈ। ਉਧਰ ਹੀ ਚੱਲ ਤੂੰ।
ਸੱਤ ਕਬੂਤਰੀਆਂ ਸੀਗੀਆਂ ਇੱਧਰ ਆ ਗਈਆਂ ਤੇ ਚਾਰ ਕਬੂਤਰ ਸੀ ਉੱਧਰ ਗਏ ਵੇ। ਸੱਤ, ਇੱਕ ਆ ਬੈਠੀ ਲੈ, ਅੱਠ। ਅੱਠ ਸੀ ਜੀ ਕਬੂਤਰੀਆਂ, ਨੌ, ਨੌ ਹੋ ਗਈਆਂ ਜੀ। ਇੱਕ ਅੱਧੀ ਹੋਰ ਹੋ ਗਈ, ਦਸ ਹੋਣਗੀਆਂ ਮੈਨੂੰ ਤਾਂ ਲੱਗਦਾ। ਲਓ ਜੀ, ਇੱਕ ਹੋਰ ਮਿਲ ਗਈ, ਦਸ। ਇੱਕ ਅੱਧੀ ਹੋਰ ਹੋਊਗੀ ਫਿਰ। ਨਹੀਂ ਜੀ, ਬਸ ਦਸ ਹੀ ਸੀਗੀਆਂ, ਹੋਰ ਤਾਂ ਹੈ ਨਹੀਂ ਗੀ ਕਬੂਤਰੀ। ਇਹ ਤਾਂ ਵੀ ਕਬੂਤਰੀ ਲੱਗਦੀ ਆ, ਕਬੂਤਰ ਹੈਗਾ। ਓਨਲੀ ਦਸ ਕਬੂਤਰੀਆਂ ਇੱਧਰ ਸੀ। ਤੇ ਕਬੂਤਰਾਂ ਦਾ ਦਾਣਾ ਪਾਣੀ ਪਾਤਾ ਸੀ ਡੈਡੀ ਨੇ, ਦਾਣੇ ਵੀ ਪਾਤਾ ਸੀ ਤੇ ਦਾਣੇ ਵੀ ਪਾਦੇ ਸੀ। ਆਂਡੇ ਫੇਰ ਲਾਈ ਜਾਂਦੀ ਆ, ਕੰਮ ਗਲਤ ਆ ਇਹਨਾਂ ਦਾ। ਐਂ ਤਾਂ ਆਂਡੇ ਲਾਉਣ ਵਾਲਾ ਇੱਕ ਉਹ ਗੁੱਟ ਚੜਾਇਆ ਕਬੂਤਰੀ ਨੇ। ਤੇ ਇੱਕ ਬਾਈ ਦਾ ਮੈਸੇਜ ਆਇਆ ਸੀਗਾ, ਕਹਿੰਦਾ ਬਾਈ ਕਬੂਤਰ ਛਤਰੀ ਤੇ ਪੱਕਾ ਕਿਵੇਂ ਕਰੀਏ? ਤੇ ਵੇਖੋ ਬਾਈ ਜੀ, ਆਪਾਂ ਕੋਠੀ ਦੇ ਕਬੂਤਰ ਜਿਵੇਂ ਆਪਣੇ ਆ ਉੱਥੇ ਰਹਿੰਦੇ ਆ, ਹੁਣ ਡੇਢ ਸਾਲ ਹੋ ਗਿਆ, ਸਾਲ ਉਹ ਕੋਠੀ ਤੇ, ਤੇ ਉਹ ਫੜ ਕੇ ਆਪਾਂ ਅੱਡੇ ਕਰਾਂ ਅੱਡੇ ਲਾਵਾਂਗੇ, ਉਹ ਤਾਂ ਨਹੀਂ ਹੁਣ ਲੱਗਣੇਗੇ। ਤੇ ਜੇ ਆਪਾਂ ਨਵਾਂ ਬੱਚਾ ਲਾਵਾਂਗੇ ਉਹ ਲੱਗ ਜੂਗਾ। ਕੈਮਰਾ ਥੋੜ੍ਹਾ ਸਾਫ਼ ਕਰ ਲਗੇ। ਤੇ ਜਿਹੜਾ ਨਵਾਂ ਬੱਚਾ ਲਾਵਾਂਗੇ ਉਹ ਤਾਂ ਲੱਗ ਜੂਗਾ। ਉਹ ਬਈ ਨਿੱਕਾ ਹੁੰਦਾ ਛਤਰੀ ਤੇ ਬਹਾਈ ਰੱਖਿਆ ਕਰੀ ਤੇ ਰਾਖੀ ਰੱਖਣੀ ਪੈਣੀ ਹੈ, ਮਿਹਨਤ ਕਰਨੀ ਪੈਣੀ ਹੈ ਨਾ, ਫੇਰ ਹੀ ਬੱਚੇ ਲੱਗਣਗੇ ਛਤਰੀ ਤੇ। ਤੇ ਜਿਵੇਂ ਆਪਾਂ ਨਿੱਕੀ ਛਤਰੀ ਤੇ ਬਹਾ ਦਿੰਦੇ ਹਾਂ ਬੱਚੇ, ਤੇ ਉੱਡ ਉੱਡ ਕੇ ਇਹ ਤੇ ਜਾ ਵੜਦੇ, ਉੱਡ ਕੇ ਉਹ ਤੇ ਜਾ ਵੜਦੇ ਆ, ਤੇ ਐਂ ਲੱਗਦੇ ਮਿੱਤਰੋ ਬੱਚੇ। ਤੇ ਜੇ ਕੋਈ ਵੱਡਾ ਕਬੂਤਰ ਲਾਉਣਾ, ਮਤਲਬ ਕੋਈ ਲੈ ਕੇ ਆਂਦਾ ਕਿਸੇ ਤੋਂ ਹਨਾ, ਉਹ ਤਾਂ ਬਈ ਬੰਨ੍ਹਣਾ ਪੈਣਾ ਲਗਾਤਾਰ ਦਸ ਦਿਨ ਬਾਰਾਂ ਦਿਨ ਬੰਨ੍ਹ ਤੇ ਤੇਰ੍ਹਵੇਂ ਦਿਨ ਛੱਡ ਦੇ। ਤੇ ਛੱਡ ਕੇ ਆਇਆ ਨਾ ਕਰੀ ਬਈ ਉੱਡ ਲੈਣ ਜਿੰਨਾ ਉੱਡਦਾ ਹਨਾ, ਛੱਡ ਕੇ ਨਾਲ ਦੀ ਨਾਲ ਕਬੂਤਰ ਭੜਕਾਉਣ ਲੱਗ ਜੀ। ਤੇ ਜੇ ਆ ਗਿਆ ਠੀਕ ਆ, ਫੇਰ ਤਾਂ ਲੱਗ ਗਿਆ, ਤੇ ਜੇ ਨਾ ਆਇਆ ਫਿਰ ਨਹੀਂ ਲੱਗਾ ਗਾ ਨਾ, ਫੇਰ ਔਖਾ ਕੰਮ ਉਹਦਾ। ਤੇ ਇੱਕ ਤਾਂ ਬਾਈ ਦਾ ਮੈਸੇਜ ਆਇਆ ਸੀਗਾ, ਜਿਵੇਂ ਬਈ ਦੋ ਤਿੰਨ ਮਹੀਨੇ ਹੋ ਗਏ ਕਬੂਤਰਾਂ ਨੂੰ ਸਰਫਰ ਹੋਇਆਂ ਨੂੰ, ਤੇ ਉਹਨਾਂ ਦੇ ਖੰਭ ਕਿਵੇਂ ਪੱਟੀਏ, ਉਹ ਵੀ ਤੁਹਾਨੂੰ ਦੱਸਦੇ ਹਾਂ ਅੱਜ ਕਿਵੇਂ ਪੱਟਣੇ ਉਹਨਾਂ ਦੇ ਖੰਭ ਜਿਹੜੇ ਸਰਫਰ ਹੋ ਗਏ। ਆਪਣੇ ਕੋਲ ਵੀ ਹੈਗੇ ਵੀ ਉਹਨਾਂ ਦੇ ਆਪਾਂ ਵੀ ਪੱਟਾਂਗੇ ਥੋੜ੍ਹੇ ਦਿਨਾਂ ਤੱਕ ਆਪਾਂ ਵੀ ਪੱਟਣੇ ਆ। ਤੇ ਕਬੂਤਰ ਲੈ ਕੇ ਆਉਣਾ ਫੜ ਕੇ, ਮੈਂ ਤੁਹਾਨੂੰ ਦਿਖਾਉਣਾ।
ਜਿਵੇਂ ਵੀ ਆਹ ਕਬੂਤਰ ਆਪਣਾ ਤੇ ਇਹ ਸਰਫਾਰੀ ਹੋਇਆ ਪਿਆ, ਵੇਖ ਲਓ, ਜਮਾਂ ਖੰਭ ਖੁੰਭ ਸਾਫ਼ ਹੈ ਤੇ ਇੱਧਰਲਾ ਪਾਸਾ ਵੇਖ ਲਓ। ਤੇ ਇੱਕ ਬਾਈ ਦਾ ਮੈਸੇਜ ਆਇਆ, ਦੋ ਤਿੰਨ ਮਹੀਨੇ ਹੋ ਗਏ ਹਨਾ ਉਹਨੂੰ, ਤੇ ਇਹ ਬਈ ਐਂ ਸਮਝ ਲਓ ਯਾਰ ਦੋ ਤਿੰਨ ਮਹੀਨੇ ਹੋ ਗਏ ਇਹਨੂੰ ਵੀ ਸਰਫਰ ਹੋਏ ਨੂੰ। ਤੇ ਇਹਦੇ ਆਪਾਂ ਐਂ ਕਰਾਂਗੇ, ਜਮਾਂ ਜਿਹੜੇ ਵੱਡੇ ਖੰਭ ਹੁੰਦੇ ਆ ਇਹ ਸੱਤ ਛੱਡ ਦੇਣੇ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਆਹ ਸੱਤ ਇਹਨੇ ਛੱਡ ਦੇਣੇ ਆ, ਤੇ ਜਾਂ ਛੇ ਛੱਡ ਦੋ ਬਈ, ਸੱਤ ਜਾਂ ਛੇ ਵੱਡੇ ਖੰਭ ਛੱਡ ਕੇ ਤੇ ਬਾਕੀ ਸਾਰੇ ਖੰਭ ਪੱਟ ਦੋ ਬਈ ਬਗਲਾਂ ਵਾਲੇ। ਆਹ ਵੇਖ ਲਾ ਬਈ, ਆਹ ਸਾਰੇ ਖੰਭ ਪੱਟਣ ਵਾਲੇ ਆ ਬਗਲਾਂ ਵਾਲੇ, ਇਹ ਤੋਂ ਲੈ ਕੇ ਸੱਤ ਖੰਭ ਛੱਡ ਕੇ ਤੇ ਬਾਕੀ ਸਾਰੇ ਖਿੱਚ ਦਿਓ। ਅੱਧੇ ਕੁ ਬਗਲਾਂ ਵਾਲੇ ਖਿੱਚ ਦਿਓ ਬਾਈ, ਥੋੜ੍ਹੇ ਥੋੜ੍ਹੇ ਆ ਗਏ ਤੇ ਬਾਅਦ 'ਚ ਹੋਰ ਜਿਹੜੇ ਰਹਿ ਗਏ ਉਹ ਖਿੱਚ ਦਿਓ। ਜੇ ਤੇ ਜੇ ਇਕੱਠੇ ਖਿੱਚਣੇ ਆ ਫਿਰ ਖੰਭ ਥੋੜ੍ਹੇ ਕਮਜ਼ੋਰ ਆਉਣਗੇ, ਇਕੱਠੇ ਵੀ ਕੋਈ ਆਇੰਦਾ ਹੈ ਨਹੀਂਗਾ। ਤੇ ਕੋਈ ਮਿਹਨਤ ਕਰ ਲੂਗਾ ਬਾਈ ਤੇ ਇਕੱਠੇ ਵੀ ਖਿੱਚ ਦੇ, ਤੇ ਨਹੀਂ ਬਾਈ ਅੱਧੇ ਅੱਧੇ ਕਰਕੇ ਖਿੱਚ ਲਵੇ, ਪਹਿਲਾਂ ਝਾਲਰਾਂ ਵਾਲੇ ਖਿੱਚ ਦੇਵੇ ਤੇ ਬਾਅਦ 'ਚ ਨਾਲ ਦੇ ਖਿੱਚ ਦੇਵੇ, ਤੇ ਸੱਤ ਖੰਭ ਜਾਂ ਛੇ ਖੰਭ ਆ ਕੰਨੀ ਵਾਲੇ ਛੱਡ ਦੇਵੇ, ਤੇ ਕਬੂਤਰ ਸਾਰੀਆਂ ਬਾਈਆਂ ਝਾੜ ਨਹੀਂ ਪੈਂਦਾ ਗਾ, ਮਗਰਲੀਆਂ ਬਾਈਆਂ ਤੱਕ ਜਾਊਗਾ। ਪਰ ਇਹ ਨਾ ਹੋਵੇ ਬਈ ਆਪਾਂ ਕਬੂਤਰ ਐਂ ਪੱਟ ਕੇ ਤੇ ਆਪਾਂ ਰੋਕ ਵੀ ਲੈਂਦੇ ਹੁੰਦੇ ਆ। ਇੱਕ ਅੱਧਾ ਹੋਰ ਕਬੂਤਰ ਵਿਖਾ ਦਿੰਦੇ ਆ। ਆਪਣਾ ਬਈ ਕਬੂਤਰ ਆਪਾਂ ਰੋਕ ਲੈਂਦੇ ਆ, ਜਿਵੇਂ ਆਪਾਂ ਡਾਈਆਂ ਕਰਾ ਕੇ ਪਾਣੀ ਦੇ ਕਰਕੇ, ਤੇ ਪਾਣੀ ਦੇ ਕਬੂਤਰ ਕਰਕੇ ਰੋਕਣਾ ਨਹੀਂ ਚਾਹੀਦਾ ਗਾ ਆਪਾਂ ਨੂੰ। ਪਾਣੀ ਦੇ ਬਈ ਯਾਰ ਉਹਦੀ ਐਕਸਪਾਇਰੀ ਡੇਟ ਲਿਖੀ ਜਾਂਦੀ ਹੈ ਨਾ, ਤੇ ਮਤਲਬ ਚਾਰ ਪੰਜ ਪਾਣੀ ਤੋਂ ਬਾਅਦ ਛੱਡਣਾ ਪੈਂਦਾ ਹੀ ਹੈ ਜੇ ਪਾਣੀ ਤੇ ਪਾਣੀ ਲੱਗ ਜੇ। ਤੇ ਸੁੱਕਾ ਭਲਾ ਡਾ ਕੇ ਤੇ ਭਲਾ ਰੋਕ ਵੀ ਸਕਦੇ ਆ, ਸੁੱਕੇ ਦਾ ਕੋਈ ਇਸ਼ੂ ਨਹੀਂ ਹੁੰਦਾ ਗਾ। ਜਦੋਂ ਪਾਣੀ ਲੱਗ ਜੇ ਕਬੂਤਰ ਨੂੰ ਉਦੋਂ ਬਈ ਛੱਡਣਾ ਹੀ ਪੈਂਦਾ, ਜੇ ਰੋਕ ਲਿਆ ਕਬੂਤਰ ਝਾੜ ਪੈ ਜਾਂਦਾ। ਤੇ ਆਹ ਵੇਖੋ ਮਿੱਤਰੋ, ਆਪਾਂ ਚਾਰ ਚਾਰ ਕਬੂਤਰ ਇੱਧਰੋਂ ਛੱਡ ਤੇ ਖੰਭ ਤੇ ਚਾਰ ਚਾਰ ਇੱਧਰੋਂ ਛੱਡ ਤੇ ਆ, ਤੇ ਬਾਕੀ ਆ ਬਗਲਾਂ ਵਾਲੇ ਖਿੱਚਤੇ ਸੀ ਆਪਾਂ ਤੇ ਵਿਖਾਉਂਦੇ ਜਾਂਦੇ ਆ। ਜੇ ਥੋੜ੍ਹੇ ਥੋੜ੍ਹੇ ਹੋਰ ਆ ਗਏ ਤੇ ਆਪਾਂ ਝਾਲਰਾਂ ਨਾਲ ਖਿੱਚ ਦਾਂਗੇ ਖੰਭ, ਤੇ ਵਧੀਆ ਕਬੂਤਰ ਸਰਫਰ ਹੋਊਗਾ ਵੀ। ਆ ਵੇਖੋ ਇਹਦੇ ਖੰਭ ਖਿੱਚੇ ਸੀ, ਅੱਜ ਜਮਾਂ ਨਵੇਂ ਆਏ ਖੰਭ ਇਹਦੇ, ਤੇ ਆ ਵੀ ਹਜੇ ਨਿਕਲਦਾ ਵੀ ਆਉਂਦਾ ਹਾਲ। ਇਹ ਆਪਾਂ ਚਾਰ ਚਾਰ ਹੀ ਛੱਡੇ ਸੀ ਇਹਦੇ। ਆਹ ਕਬੂਤਰ ਆ। ਜਦੋਂ ਸੁੱਕੀਆਂ ਡਾਈਆਂ ਕਰਾਉਣੇ ਆ, ਸੁੱਕੀਆਂ ਡਾਈਆਂ ਕਰਾ ਕੇ ਕਬੂਤਰ ਰੁਕ ਜੇ ਕੋਈ ਇਸ਼ੂ ਨਹੀਂ ਹੁੰਦਾ ਗਾ। ਜਦੋਂ ਪਾਣੀ ਲਾ ਕੇ ਕਬੂਤਰ ਰੋਕ ਦਿੰਦੇ ਨਾ, ਉਹ ਚੱਕਰ ਗਲਤ ਪੈਂਦਾ। ਦੂਜੀ ਵਾਰ ਕਬੂਤਰ ਚੱਲਦਾ ਵੀ ਨਹੀਂ ਗਾ ਸਹੀ ਪੁੱਛੋ ਤਾਂ। ਤੇ ਜੇ ਚੱਲ ਪਿਆ ਤੇ ਇੰਨਾ ਉੱਡਦਾ ਨਹੀਂ ਗਾ। ਜੇ ਕਬੂਤਰ ਨੇ ਪਹਿਲਾਂ ਜ਼ੋਰ ਲਾਉਣਾ ਹੈ ਨਾ, ਉਵੇਂ ਬਾਅਦ 'ਚ ਕਬੂਤਰ ਜ਼ੋਰ ਨਹੀਂ ਲਾਉਂਦਾ ਗਾ। ਬਸ ਚਾਰ ਪੰਜ ਬਈ ਐਂਡ ਪੰਜ ਪਾਣੀ ਆ, ਪੰਜ ਪਾਣੀ ਲਾ ਕੇ ਛੱਡ ਦੇ ਕਬੂਤਰ, ਤੇ ਵਧੀਆ ਚੰਗਾ ਰਿਜ਼ਲਟ ਫੁੱਲ ਹੀ ਦੇਊਗਾ। ਤੇ ਜੇ ਆਪਾਂ ਪਾਣੀ ਲਾ ਕੇ ਰੋਕ ਵੀ ਦਿੰਦੇ ਆ, ਉਹ ਝਾੜ ਵੀ ਪੈ ਜਾਂਦੇ ਬਈ, ਇਕੱਠੇ ਦੋ ਦੋ ਸੱਟ ਦਿੰਦੇ ਆ।
ਤੇ ਇੱਕ ਆ ਬਾਈ ਦਾ ਕਮੈਂਟ ਆਇਆ ਸੀ ਪੱਥਰ ਡਾਈ। ਪੱਥਰ ਡਾਈ ਤੇ ਬਈ ਆਪਾਂ ਸਪੈਸ਼ਲ ਇੱਕ ਵੀਡੀਓ ਪਾਵਾਂਗੇ, ਉਹ ਵੀ ਆਪਾਂ ਦੱਸਾਂਗੇ ਪੱਥਰ ਡਾਈ ਕਿਵੇਂ ਬਣਾਉਣੀ, ਕਿਵੇਂ ਲਾਉਣੀ ਆ। ਬਸ ਬਈ ਆਪਾਂ ਨੂੰ ਆਹੀ ਤਿੰਨ ਚਾਰ ਕਮੈਂਟ ਆਏ ਸੀਗੇ ਤੇ ਇਹ ਆਪਾਂ ਦੱਸਤਾ, ਤੇ ਹੋਰ ਬਾਈ ਨੇ ਕੁਛ ਚੀਜ਼ ਪੁੱਛਣੀ ਹੋਵੇ ਤੇ ਆਪਾਂ ਨੂੰ ਕਮੈਂਟ ਕਰ ਦੇਵੇ ਤੇ ਆਪਾਂ ਦੱਸ ਦਾਂਗੇ। ਮਿੱਤਰੋ ਆਪਾਂ ਇੱਕ ਜੋੜੀ ਪੱਟਣੀ ਆ, ਉਹ ਵੀ ਪੱਟ ਦਿੰਨੇ ਆ ਯਾਰ। ਉਹਨੇ ਕਬੂਤਰੀ ਨੇ ਆਂਡੇ ਨਹੀਂ ਰੱਖੇਗੇ, ਪਤਾ ਨਹੀਂ ਕੀ ਕਰਨਾ ਯਾਰ। ਆਹ ਵੇਖੋ ਬੈਠੀ ਆਂਡਿਆਂ ਤੇ, ਆਂਡਿਆਂ ਤੇ ਮਤਲਬ ਉਹੀ ਬੈਠੀ ਆ ਤੇ ਆਂਡੇ ਰੱਖੇ ਨਹੀਂ ਕਬੂਤਰੀ ਨੇ ਨਹੀਂ ਯਾਰ। ਤੇ ਵਧੀਆ ਕਬੂਤਰੀ ਪਹਿਲਾਂ ਆਂਡੇ ਰੱਖਦੀ ਸੀਗੀ ਇਹ। ਤੇ ਚੱਲ ਬਾਈ ਇਹਦੀ ਹੁਣ ਡਾਕਟਰੀ ਕਰਾਂਗੇ ਤੇ ਫੇਰ ਹੀ ਗਾਂਹ ਲਾਵਾਂਗੇ ਜੋੜੀ। ਕਬੂਤਰ ਕੇਰਾਂ ਫਿਰਦਾ ਰਹਿਣ ਦਿੰਦੇ ਅੱਜ ਮਿੱਤਰੋ, ਕਬੂਤਰ ਨਾਲ ਕਬੂਤਰੀ ਹੋਰ ਛੱਡਾਂਗੇ। ਕਬੂਤਰੀ ਤੁਹਾਨੂੰ ਚੰਗੀ ਤਰ੍ਹਾਂ ਵਿਖਾ ਹੀ ਦਿੰਨੇ ਆ ਸਾਡੇ ਕਿਹੜੀ ਆ ਇਹ। ਆਹ ਕਬੂਤਰੀ ਆ, ਇਹ ਆਪਣੇ ਕੋਲ ਉੱਡਦੀ ਰਹੀ ਆ ਤੇ ਬਹੁਤ ਤਗੜੀ ਉੱਡਦੀ ਸੀ ਇਹ, ਫਿਰ ਆ ਬੱਚਿਆਂ ਵਾਸਤੇ ਰੋਕ ਲਈ ਸੀਗੀ ਇਹ। ਆਂਡੇ ਹੀ ਆਂਡੇ ਬਾਹਲੇ ਇੱਥੇ ਆ ਆਂਡੇ ਰੱਖਦੇ ਕਬੂਤਰੀਆਂ। ਇਹਦਾ ਵੀ ਹੱਲ ਕਰ ਦਿੰਨੇ ਆਪਾਂ, ਲੈ ਇੱਥੇ ਬਹਿੰਦੀਆਂ ਹੀ ਨਹੀਂ ਗੀਆਂ। ਕਾਲਾ ਲਫਾਫਾ ਇੱਥੇ ਟੰਗ ਦਿੰਨੇ ਆਪਾਂ ਇੱਥੇ, ਲੈ ਹੁਣ ਆ ਕੇ ਬੈਠੂਗਾ ਇੱਥੇ। ਚਲੋ ਜੋੜੀ ਪੱਟਤੀ ਹੁਣ ਆਪਾਂ। ਹੋਰ ਹੋਰ ਆਹ ਕਿਹੜਾ ਕਬੂਤਰ ਆ? ਆ ਮਿੱਤਰੋ ਕਿਹੜਾ ਕਬੂਤਰ ਆ ਗਿਆ? ਰੰਗ ਹੀ ਨੀ ਲੱਗਾ ਯਾਰ ਇਹਦੇ। ਦੋ ਮਿੰਟ ਯਾਰ ਮੈਂ ਫੜ ਕੇ ਵੇਖ ਹੀ ਲਵਾਂ ਇਹਨੂੰ, ਕਿਹੜਾ ਕਬੂਤਰ ਆ ਇਹ। ਮੈਨੂੰ ਤਾਂ ਉਂਝ ਕਬੂਤਰੀ ਲੱਗਦੀ ਇਹ। ਕਬੂਤਰੀ ਆ ਜੀ ਇਹ ਵੀ, ਇਹ ਹਰੀ ਗਾਨੀ ਵਾਲੀ ਹੋਊਗੀ। ਕਬੂਤਰੀ ਆ ਜੀ ਇਹ ਵੀ। ਗਿਆਰਾਂ ਹੋ ਗਈਆਂ। ਇਹ ਵੀ ਕਬੂਤਰੀ ਰੰਗ ਲਾਉਣਾ, ਰੰਗ ਲੈ ਗਿਆ ਕਬੂਤਰੀ ਤੋਂ, ਹਰੀ ਗਾਨੀ ਸੀ ਇਹਦੀ ਤੇ ਹਰੀ ਗਾਨੀ ਆਪਾਂ ਕਰ ਦਾਂਗੇ। ਹੋਰ ਤਾਂ ਨਹੀਂ ਇੱਧਰ ਹੈਗਾ ਕੋਈ, ਹੋਰ ਤਾਂ ਹੈ ਨਹੀਂ ਗਾ ਜੀ।
ਬਾਕੀ ਓਕੇ ਰਿਪੋਰਟਾਂ ਜੀ, ਹੈ ਨਹੀਂ ਕਬੂਤਰ ਹੋਰ ਕੋਈ ਇੱਧਰ। ਤੇ ਉਧਰ ਬਾਬਾ ਵੀ ਬੋਲ ਪਿਆ ਤੇ ਆਪਾਂ ਹੁਣ ਜਾਣਾ ਭੋਗ ਵਾਲਿਆਂ ਘਰੇ ਤੇ ਫਿਰ ਉੱਥੇ ਜਾ ਕੇ ਐਂਡ ਕਰ ਦਾਂਗੇ ਆਪਾਂ ਵਲੌਗ ਦਾ। ਆ ਦੇਖੋ ਇਹ ਮੁੰਡਾ ਭੋਗ ਵਾਲਾ ਇੰਨਾ ਘਰੇ ਬਾਈ ਘਰੇ ਭੋਗ। ਇੱਧਰ ਮੂੰਹ ਕਰੀ ਬਾਈ ਮਾੜਾ ਜਿਹਾ। ਤੇ ਆਪਾਂ ਯਾਰ ਸ਼ਹਿਰ ਚੱਲ ਕੇ ਆਉਣਾ, ਬਾਈ ਦਾ ਕੁੜਤਾ ਪਜਾਮਾ ਦਿੱਤਾ ਵਿਆ ਤੇ ਕੁੜਤਾ ਮੈਂ ਫੜ ਕੇ ਲੈ ਕੇ ਆਉਣਾ। ਤੇ ਵੈਸੇ ਤਾਂ ਹੁਣੇ ਗਿਆ ਸੀ ਮੈਂ ਸ਼ਹਿਰ, ਦਸ ਕੁ ਮਿੰਟ ਹੋਏ ਆ ਆਏ ਨੂੰ, ਤੇ ਇਹ ਕਹਿੰਦਾ ਫੇਰ ਚੱਲ ਮੇਰੇ ਨਾਲ। ਹੌਲੀ ਚੱਲ, ਠੰਡ ਬਹੁਤ ਆ, ਪਕੌੜਾ ਬਣ ਜਾਣਾ ਆਪਣਾ।
ਲਓ ਜੀ ਮਿੱਤਰੋ, ਵਿਛਾ ਰਹੇ ਆ ਗੱਦੇ ਤੇ ਪੈਣ ਦਾ ਪੂਰਾ ਪੂਰਾ ਪ੍ਰੋਗਰਾਮ ਬਣ ਰਿਹਾ ਤੇ ਟੋਟਾ ਪੂਰਾ ਲਾਈ ਜਾਂਦੇ ਆ, ਬਾਈ ਅੱਗ ਸੇਕੀ ਜਾਂਦੇ ਆ। ਤੇ ਆਹ ਬਾਈ ਘਰੇ ਆ ਭੋਗ। ਤੇ ਚਲੋ ਮਿੱਤਰੋ ਠੀਕ ਆ, ਕਰ ਦਿੰਦੇ ਆਪਾਂ ਵਲੌਗ the and.